ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਪਿੰਡਾਂ ਦੀ ਜਿੱਥੋਂ ਦੇ ਲੋਕਾਂ ਨੇ ਆਪਣੇ ਉਪਰਾਲੇ ਨਾਲ, ਆਪਣੀਆਂ ਕੋਸ਼ਿਸ਼ਾਂ ਨਾਲ ਪਿੰਡ ਦਾ ਕਾਇਆਕਲਪ ਕੀਤਾ ਵਾ, ਪਿੰਡ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਿਹਤਰੀ ਲਿਆਂਦੀ ਹੈ। ਮੇਰੇ ਨਾਲ ਇਸ ਵੇਲੇ ਵੀਡੀਓ ਕਾਲ ਤੇ ਨੇ ਮੁਕਤਸਰ ਜ਼ਿਲ੍ਹੇ ਤੋਂ ਸਕਾਂਵਾਲੀ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਚਰਨਜੀਤ ਸਿੰਘ ਸੰਧੂ। ਚਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਤੇ ਤੁਹਾਡੇ ਸਰੋਤਿਆਂ ਨੂੰ ਪਿਆਰ ਨਾਲ ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਚਰਨਜੀਤ ਜੀ, ਮੈਂ ਪਤਾ ਲੱਗਾ ਵਾ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਕਾਫੀ ਕੰਮ ਕੀਤਾ ਵਾ। ਜ਼ਰਾ ਦੱਸੋਗੇ ਕਿਵੇਂ ਕਿਵੇਂ ਤੁਸੀਂ ਪਿੰਡ ਦੇ ਵਿੱਚ ਬਿਹਤਰੀ ਲਿਆ ਸਕੇ?
ਸੰਧੂ ਸਾਹਿਬ, ਸਾਡਾ ਜਿਵੇਂ ਮਾਲਵੇ 'ਚ ਠਾੜ ਵੱਜਦਾ ਜੀ, ਠਾੜ ਤੇ ਤਾੜ, ਤਾੜ ਮੁਕਤਸਰ ਤੋਂ ਉੱਪਰ ਪੈਂਦਾ, ਪੱਕੀਆਂ ਜ਼ਮੀਨਾਂ ਸੀ, ਸਾਡੇ ਟਿੱਬਿਆਂ ਵਾਲੇ ਪਿੰਡ ਸੀ ਜੀ।
ਹਾਂ, ਅੱਛਾ।
ਤੇ ਪਛੜਿਆ ਪਿੰਡ ਸੀ ਜੀ। ਸੇਮ ਦਾ ਪਹਿਲਾਂ 1972 'ਚ ਬਹੁਤ ਸੇਮ ਦੀ ਮਾਰ ਸੀ।
ਹੂੰ
ਤੇ ਜਿਹੜਾ ਸਾਡਾ ਛੱਪੜ ਸੀ ਜੀ, ਛੱਪੜ ਸਾਡਾ ਪਿੰਡ ਦੇ ਬਿਲਕੁਲ ਨਾਲ ਸੀ ਜੀ।
ਹੂੰ ਹੂੰ
ਜਦੋਂ ਅਸੀਂ ਗਲੀਆਂ, ਕੋਈ ਸਾਡੀ ਪੰਚਾਇਤ ਸਾਡੇ ਤੋਂ ਪਹਿਲਾਂ ਵੀ ਕੋਈ ਸਰਪੰਚ ਸਾਹਿਬਾਨ ਕੰਮ ਕਰਦੇ ਸੀ, ਉਹ ਜਦੋਂ ਛੱਪੜ ਮੀਂਹਾਂ ਨਾਲ ਉਛਲਦਾ ਸੀ ਜੀ ਤੇ ਉਹ ਗਲੀਆਂ ਵੀ ਨਾਲ ਹੀ ਵਿੱਚ ਲੈ ਜਾਂਦਾ ਸੀ ਰੋੜ ਕੇ ਜੀ।
ਹੂੰ ਠੀਕ ਹੈ,
ਉਹ ਕੋਈ ਪੱਕਾ ਹੱਲ ਨਿਕਲ ਹੀ ਨਹੀਂ ਸਕਦਾ ਸੀ ਵੀ ਗਲੀ ਬਣਾ ਲਓ, ਸਾਉਣ ਭਾਦੋਂ 'ਚ ਮੀਂਹ ਆਉਂਦਾ ਗਲੀ ਰੁੜ ਕੇ ਛੱਪੜ ਸੀ।
ਠੀਕ ਹੈ।
ਔਰ ਇੱਕ ਜੀ 1990 ਦੇ ਦਹਾਕੇ 'ਚ ਨਾ ਕੁਝ ਪਰਿਵਾਰਾਂ ਨੇ ਉਹਦੇ ਵਿੱਚ ਫਲੱਸ਼ਾਂ ਦਾ ਪਾਣੀ ਪਾਤਾ ਜੀ। ਪਹਿਲਾਂ ਸਾਡੇ ਛੱਪੜ ਦਾ ਪਾਣੀ ਨੀਲਾ ਸੀ ਜੀ, ਲੋਕ ਆਪ ਵੀ ਪਾਣੀ ਪੀਂਦੇ ਸੀ, ਪਸ਼ੂ ਵੀ ਨਹਾਉਂਦੇ ਸੀ ਤੇ ਲੇਡੀਜ਼ ਭਾਂਡੇ ਵੀ ਮਾਂਜਦੀਆਂ ਸੀ।
ਹੂੰ ਠੀਕ ਹੈ।
ਉਹ ਜਦੋਂ ਫਲੱਸ਼ਾਂ ਦਾ ਪਾਣੀ ਪੈਣ ਲੱਗ ਗਿਆ ਜੀ, ਉਹਨੇ ਹਰੇਵਾਈ ਦਾ ਰੂਪ ਧਾਰ ਲਿਆ ਜੀ।
ਹਾਂ ਹਾਂ ਹਾਂ।
ਫਿਰ ਉਹਦੇ 'ਚ ਮੁਸ਼ਕ ਪੈਦਾ ਹੋ ਗਿਆ, ਸਾਉਣ ਭਾਦੋਂ 'ਚ ਮੱਛੀਆਂ ਵੀ ਮਰ ਜਾਂਦੀਆਂ ਸੀ। ਜੇ ਉਹ ਪਿੰਡ ਵੱਲ ਦੀ ਹਵਾ ਸੀ ਤੇ ਰੋਟੀ 4 ਵਜੇ ਤੋਂ ਪਹਿਲਾਂ ਪਕਾ ਲਈ ਪਕਾ ਲਈ, ਸ਼ਾਮ ਨੂੰ ਰੋਟੀ ਦੁੱਭਰ ਹੋ ਜਾਂਦੀ ਸੀ ਸਾਰੇ ਪਿੰਡ ਦੀ।
ਹੂੰ ਓਹੋ, ਅੱਛਾ,
ਉਹ ਕਿਤੇ ਦਾਸ ਦੇ ਵੀ ਮਨ 'ਚ ਸੀ। ਮੈਂ 2007 'ਚ ਗੁਜਰਾਤ ਗਿਆ ਸੀ ਜੀ, ਕਮਾਈਨਾਂ ਲੈ ਕੇ ਨਾ, ਸਾਡੇ ਕੋਲੇ ਕਮਾਈਨਾਂ ਵੀ ਫਸਲ ਵੱਢਣ ਜਾ ਵੜਦੇ ਸਾਰੇ ਦੇਸ਼ 'ਚ।
ਠੀਕ ਹੈ।
ਉੱਥੇ ਗੁਜਰਾਤ 'ਚ ਰਾਜਕੋਟ ਸੌਰਾਸ਼ਟਰ ਦਾ ਏਰੀਆ ਵੱਜਦਾ ਜੀ, ਸਾਰੀ ਗੁਜਰਾਤ 'ਚੋਂ ਚੰਗੇ ਲੋਕ ਉੱਧਰ ਵਸਦੇ ਆ, ਪਟੇਲ।
ਹੂੰ ਹੂੰ ਹੂੰ
ਉਹਨਾਂ ਨੇ ਸਰਕਾਰ ਤੋਂ ਆਪਦੇ ਕੋਲੋਂ ਪੈਸੇ ਲਾ ਕੇ ਪਿੰਡ ਸੋਹਣੇ ਬਣਾਏ ਸੀ ਜੀ।
ਠੀਕ ਹੈ।
ਤੇ ਉਹ ਸਾਡੇ ਵੀ ਇਰਾਦਾ ਸੀਗਾ ਵੀ ਕਿਤੇ ਮਹਾਰਾਜ ਨੇ ਦਿਨ ਲਿਆਂਦੇ। ਕੁਦਰਤੀ 2008 ਚ ਚੋਣਾਂ ਆਈਆਂ ਜੀ, ਉਦੋਂ ਮੈਂਬਰਾਂ ਤੋਂ ਸਰਪੰਚ ਬਣੇ ਸੀ ਜੀ ਤੇ 2010 ਚ ਮੇਰੀ ਵਾਰੀ ਆਈ ਸੀ, ਅੱਧੀ ਅੱਧੀ ਕੀਤੀ ਸੀ ਸਰਪੰਚੀ ਜੀ।
ਹੂੰ ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਜੀ ਅਸੀਂ ਛੱਪੜ ਨੂੰ ਅਸੀਂ ਚਾਰ ਦੀਵਾਰੀ ਵਾਸਤੇ ਗ੍ਰਾਂਟ ਲਈ ਸੀ ਜੀ ਬਾਦਲ ਸਾਹਿਬ ਤੋਂ।
ਅੱਛਾ,
ਸੰਗਤ ਦਰਸ਼ਨ ਚ ਵੀ ਇੱਕ ਜਿਵੇਂ ਆਮ ਸਾਰੇ ਪਿੰਡ ਹੀ ਗ੍ਰਾਂਟ ਲੈਂਦੇ, ਉਵੇਂ ਸਾਨੂੰ ਮਿਲ ਗਈ ਜੀ 21 ਲੱਖ ਰੁਪਈਆ।
ਠੀਕ ਹੈ।
ਉਹ ਸੰਧੂ ਸਾਹਿਬ ਅਸੀਂ ਉਹ ਕੰਮ ਅਸੀਂ ਚਾੜ੍ਹ ਲਈ ਸਿਰੇ 16 ਲੱਖ ਨਹੀਂ।
ਅੱਛਾ।
5 ਲੱਖ ਰੁਪਈਆ ਸਾਡੇ ਕੋਲੇ ਵੱਧ ਗਿਆ। ਅਸੀਂ ਡੀ ਸਾਹਿਬ ਨੂੰ ਪੁੱਛਿਆ, ਉਹ ਸਰਦਾਰ ਜਸਕਰਨ ਸਿੰਘ ਸੀ, ਉਹ ਕਹਿੰਦੇ ਤੁਹਾਡੀ ਮਾਨਤਾ ਜਿੱਥੇ ਮਰਜ਼ੀ ਲਾ ਲਓ।
ਹਾਂ ਹਾਂ ਹਾਂ।
ਅਸੀਂ ਉਹਨੂੰ ਮਲੇਰਕੋਟਲੇ ਨੂੰ ਲਿਆ ਕੇ ਉਹਦੇ ਆਲੇ ਦੁਆਲੇ ਬੂਟੇ ਲਾਤੇ, ਵਿਚਾਲੇ ਬਜ਼ੁਰਗਾਂ ਦੇ ਬਹਿਣ ਨੂੰ ਹੱਟ ਬਣਾਤੀ। ਇੱਕ ਸਾਡੇ ਜਦੋਂ ਪਿੰਡ ਬੱਧਾ ਉਦੋਂ ਦਾ ਖੂਹ ਸੀ ਜੀ, ਉਹਨੂੰ ਰੈਨੋਵੇਟ ਕਰਤਾ, ਉਵੇਂ ਨਿੱਕੀਆਂ ਇੱਟਾਂ ਲਿਆ ਕੇ ਬਠਿੰਡੇ ਹਵੇਲੀ ਢਾਈ ਸੀ ਕਿਸੇ ਨੇ।
ਅੱਛਾ। ਹਾਂ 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 ਹਾਂ।
ਉਹ ਜਦੋਂ ਅਸੀਂ ਫੋਟੋ ਜਾ ਕੇ ਦਿਖਾਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2015 ਚ,
ਹਾਂ ਹਾਂ।
ਉਹ ਵੇਖਣ ਸਾਡੇ ਪਿੰਡ ਆਏ ਜੀ। ਫਿਰ ਤੁਹਾਨੂੰ ਪਤਾ ਜਦੋਂ ਜੀ ਸੀਐਮ ਸਾਹਿਬ, ਡਿਪਟੀ ਸੀਐਮ ਸਾਹਿਬ ਆ ਜਾਣ ਤੇ ਸਾਰੇ ਅਫਸਰ ਸਾਹਿਬਾਨ ਆ ਜਾਂਦੇ ਆ ਜੀ, ਫਿਰ ਤਾਂ ਪਿੰਡ ਦੀ ਐਸੀ ਕਾਇਆ ਕਲਪੀ ਜੀ।
ਹੂੰ। ਹਾਂ, ਆ ਗ੍ਰਾਂਟ ਸੌਖੀ ਹੋ ਜਾਂਦੀ ਫਿਰ। ਹੂੰ
ਸੰਧੂ ਸਾਹਿਬ, ਸਾਡੇ ਪਿੰਡ ਦੇ ਸਾਬਕਾ ਸਰਪੰਚਾਂ ਦਾ ਵੀ ਯੋਗਦਾਨ ਆ ਜੀ। ਹਰਮਨਜੀਤ ਸਿੰਘ, ਹਰਦਲਜੀਤ ਸਿੰਘ, ਦੋ ਭਾਈ ਆ, ਉਹਨਾਂ ਨੇ 10 ਫੁੱਟ ਜਿਹੜੀਆਂ ਗਲੀਆਂ ਚੌੜੀਆਂ ਸੀ ਨਾ ਜੀ, ਉਹ ਕਮੈਨ ਦਾ ਕਟਰ ਪਾ ਕੇ ਜਿੱਥੋਂ ਦੀ ਕਮੈਨ ਲੰਘ ਗਈ ਓਨੀਆਂ ਚੌੜੀਆਂ ਕਰਤੀਆਂ।
ਹੂੰ।
ਹੁਣ ਸਾਡੇ ਤੁਸੀਂ ਕਮੈਨ 'ਚ ਪਿੰਡ 'ਚ ਕਟਰ ਲਾਉਣ ਦੀ ਲੋੜ ਨਹੀਂ ਜੀ, ਸਾਰੀਆਂ ਗਲੀਆਂ ਇੰਟਰਲੋਕ ਬਣਾਈਆਂ ਜੀ।
ਅੱਛਾ। ਅੱਛਾ।
ਉਸ ਤੋਂ ਪਹਿਲਾਂ ਵਾਟਰ ਸਪਲਾਈ ਪਾਈ, ਜਿਵੇਂ ਗੋਰਿਆਂ ਦਾ ਹੁੰਦਾ ਵੀ ਗਲੀ ਨਾ ਪੱਟਣੀ ਪਵੇ, ਜੇ ਕਿਸੇ ਦੇ ਦੋ ਬੇਟੇ, ਅਸੀਂ ਪਹਿਲਾਂ ਹੀ ਉਹਦੀ ਟੂਟੀ ਲਵਾਤੀ ਭਾਈ ਵੀ ਮੁੜ ਕੇ ਗਲੀ ਨਹੀਂ ਪੱਟਣ ਦੇਣੀ।
ਹਾਂ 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 ਹਾਂ।
ਟੋਟਲ ਢਾਣੀਆਂ ਨੂੰ ਖੜਵੰਜੇ ਜੀ।
ਹੂੰ
ਜਿਹੜਾ ਸਾਡੀ ਝੀਲ ਬਣੀ ਜੀ ਸੰਧੂ ਸਾਹਿਬ, ਇਹਨੇ ਪਿੰਡ ਦੀ ਕਾਇਆ ਕਲਪਤੀ। ਇੰਨਾ ਖਾਰਾ ਪਾਣੀ ਸੀ ਸਾਡੇ ਪਿੰਡ, ਕੁਰਲੀ ਨਹੀਂ ਹੁੰਦੀ ਸੀ। ਤੇ ਜਦੋਂ ਨਹਿਰ 'ਚ ਮੋਘੀ ਲਾਤੀ ਜੀ, ਜਿਹੜੇ ਪਸ਼ੂ ਦੀ ਉਮਰ 20-22 ਸਾਲ ਹੁੰਦੀ ਹੈ, 10-12 ਸਾਲ 'ਚ ਪਸ਼ੂ ਦੇ ਹੱਡ ਖੜਕ ਜਾਂਦੇ ਸੀ, ਪਸ਼ੂਆਂ ਦੇ ਦੰਦ ਡਿੱਗ ਪੈਂਦੇ ਸੀ, ਬੁਢਾਪਾ ਛੇਤੀ ਆਉਂਦਾ ਸੀ।
ਹੂੰ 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 ਹੂੰ
ਉਹ ਸਾਰਾ ਪਿੰਡ ਦਾ ਪਾਣੀ ਸੰਧੂ ਸਾਹਿਬ ਮਿੱਠਾ ਹੋ ਗਿਆ ਜੀ। ਅੱਜ ਆਪਦੇ ਨਲਕਿਆਂ ਦਾ ਪਾਣੀ ਲੋਕ ਘਰਾਂ 'ਚੋਂ ਵਰਤਦੇ ਆ, ਜਿਹਦਾ ਕਿ TDS ਨਹਿਰ ਉਹਦੇ ਫਿਲਟਰ ਦੇ ਬਰੋਬਰ ਆਉਂਦਾ।
ਹੂੰ।
ਔਰ ਪਸ਼ੂ ਵੀ
ਜਿਹੜਾ ਪਾਣੀ ਟਰੀਟ ਕੀਤਾ ਵਾ ਚਰਨਜੀਤ ਜੀ, ਉਹ ਫਿਰ ਤੁਸੀਂ ਖੇਤੀਬਾੜੀ ਲਈ ਵਰਤਦੇ ਜੇ ਜਾਂ ਕਿਤੇ ਡਰੇਨ ਵਗੈਰਾ 'ਚ ਕਿਤੇ ਪਾਉਂਦੇ ਜੇ? ਕਿਉਂਕਿ ਸੇਮ ਵਾਲਾ ਇਲਾਕਾ ਤੁਹਾਡਾ।
ਸੰਧੂ ਸਾਹਿਬ, ਸਾਡੇ ਨਾਲ ਥੋੜੀ ਜਿਹੀ ਪਾਣੀ ਦੀ ਕਮੀ ਹੈ ਨਹੀਂ ਜੀ। ਜਿੱਥੇ ਕਮੀ ਹੈ ਨਾ ਜੀ, ਸਾਡੇ ਇੱਕ ਤਾਂ ਪਾਣੀ 4-5 ਫੁੱਟ ਤੇ ਹੈ ਜੀ ਉੱਪਰ, ਇੱਕ ਪਾਣੀ ਮਿੱਠਾ ਜੀ, ਇੱਕ ਨਹਿਰਾਂ ਦੋ ਪੈ ਜਾਂਦੀਆਂ ਜੀ।
ਹੂੰ ਹੂੰ। ਅੱਛਾ। ਅੱਛਾ।
ਸਾਡੇ ਨਾਲ ਸੇਮ ਵਾਸਤੇ ਡਰੇਨਾਂ ਕੱਢੀਆਂ ਸੀ 1970 ਚ ਬਾਦਲ ਸਾਹਿਬ ਨੇ, ਉਹਨਾਂ 'ਚ ਨਹੀਂ ਸਾਰੇ ਪਿੰਡ ਹੀ ਆਪਦਾ ਨਾਲੀਆਂ ਦਾ ਪਾਣੀ ਪਾਈ ਜਾਂਦੇ ਜਿੱਥੋਂ ਸ਼ੁਰੂ ਹੁੰਦੀਆਂ, ਤੇ ਉਹ ਅੱਗੇ ਜਾ ਕੇ ਜੀ ਜਲਾਲਾਬਾਦ ਤੋਂ ਗਾਂਹ ਉਹ ਪਾਕਿਸਤਾਨ ਨੂੰ ਚਲਾ ਜਾਂਦਾ ਪਾਣੀ, ਗਾਂਹ ਜਾ ਕੇ ਕਿਤੇ ਅਰਬ ਸਾਗਰ 'ਚ ਜਾ ਕੇ ਰਲ ਰੁਲ ਜਾਂਦਾ ਜੀ ਉਹ ਪਾਣੀ।
ਹੂੰ ਹੂੰ ਹੂੰ। ਓਕੇ ਓਕੇ। ਹੂੰ ਹੂੰ।
ਉਹਨੂੰ ਕੋਈ ਲੋਕ, ਉਹ ਨਮਕਦਾਰ ਪਾਣੀ ਆ ਜੀ ਨਾ ਸੇਮ ਦਾ, ਉਹ ਪਾਣੀ ਖੇਤਾਂ ਨੂੰ ਲਾਉਣ ਯੋਗ ਨਹੀਂ ਹੁੰਦਾ।
ਅੱਛਾ।
ਅਸੀਂ ਫਿਰ ਉਹਨਾਂ ਜੀ ਨਾਲੀਆਂ ਦਾ ਪਾਣੀ ਸਾਰਾ ਪਾਈਪ ਲਾਈਨ ਰਾਹੀਂ ਸੇਮ ਨਾਲੇ 'ਚ ਪਾਤਾ। ਹੁਣ ਸਾਡੇ ਛੱਪੜ 'ਚ ਗੰਦਿਆਂ ਨਾਲੇ ਦਾ ਪਾਣੀ ਨਹੀਂ ਪੈਂਦਾ 2015 ਤੋਂ ਜੀ।
ਹੂੰ। ਸੋ ਟੋਟਲ ਚਰਨਜੀਤ ਸਿੰਘ ਜੀ, ਇਹ ਜੋ ਕੁਝ ਕੀਤਾ ਵਾ, ਇਹਦੇ ਤੇ ਕਿੰਨਾ ਪੈਸਾ ਖਰਚ ਹੋਇਆ?
ਉਹ ਅਸੀਂ ਇਹਦੇ ਤੇ ਜੀ ਸੰਧੂ ਸਾਹਿਬ ਨਰੇਗਾ 'ਚ ਲੱਗਿਆ ਜੀ 1.5 ਕਰੋੜ ਰੁਪਏ ਦੇ ਲਗਭਗ ਜੀ, ਕਿਉਂਕਿ ਪ੍ਰੋਜੈਕਟ ਵੱਡਾ ਸੀ। ਟੋਟਲ ਗਲੀਆਂ ਜੀ, ਟੋਟਲ ਢਾਣੀਆਂ ਨੂੰ ਖੜਵੰਜੇ ਜੀ। ਔਰ ਗੈਸਟ ਹਾਊਸ ਸੰਧੂ ਸਾਹਿਬ ਹਿੰਦੁਸਤਾਨ ਦੀ ਪਹਿਲੀ ਪੰਚਾਇਤ ਆ ਜਿਹੜੇ ਸਾਡੇ ਕੋਲ ਆ ਜਿਹੜੀ ਮੈਂ ਤੁਹਾਨੂੰ ਫੋਟੋ ਵੀ ਘੱਲੀ ਸੀ।
ਅੱਛਾ।
ਅਸੀਂ ਪੰਚਾਇਤ ਘਰ ਨਹੀਂ ਬਣਾਇਆ, ਅਸੀਂ ਗੈਸਟ ਹਾਊਸ ਬਣਾਇਆ ਜੀ। ਉਹ 'ਚ 3 ਰੂਮ ਹੈ, ਲੌਬੀ ਹੈ, ਰਸੋਈ ਹੈ, ਮੀਟਿੰਗ ਰੂਮ ਹੈ, ਡਰਾਈਵਰ ਗਨਮੈਨ ਆ ਜਾਣ ਬਾਹਰ ਉਹਨਾਂ ਵਾਸਤੇ ਆ। ਜਿਹੜੇ ਲੋਕ ਆਪਦੇ ਘਰਾਂ ਨੂੰ ਕੋਠੀਆਂ ਜੈਗਵਾਰ ਦਾ ਸਮਾਨ ਲਾਉਂਦੇ, ਟੂਟੀਆਂ, ਅਸੀਂ ਚੋਟੀ ਦਾ ਸਮਾਨ ਉਹਦੇ ਚ ਵਰਤ ਕੇ ਜੀ ਸਿਰਫ ਤੇ ਸਿਰਫ 20 ਲੱਖ ਰੁਪਏ ਚ ਬਣਾਇਆ ਜੀ ਉਹ।
ਸੋ ਚਰਨਜੀਤ ਸਿੰਘ ਜੀ, ਜੇ ਮੈਂ ਤੁਹਾਡੇ ਪਿੰਡ ਆਵਾਂ ਤੇ ਮੈਂ ਤੁਹਾਡੇ ਗੈਸਟ ਹਾਊਸ 'ਚ ਰਹਿ ਸਕਦਾ ਵਾਂ?
ਬਿਲਕੁਲ ਜੀ, ਏਅਰ ਕੰਡੀਸ਼ਨ ਉੱਥੇ ਲੱਗੇ ਆ, ਸਪਲਿਟ ਏਸੀ ਲਾਏ ਹੋਏ ਆ, ਔਰ ਤੁਹਾਨੂੰ ਆਓਗੇ ਤੁਹਾਨੂੰ ਪੂਰਾ ਮਹਿਮਾਨ ਨਵਾਜੀ ਵੀ ਕੀਤੀ ਜਾਊਗੀ, ਜਿਵੇਂ ਆਪਣੇ ਪਿੰਡਾਂ 'ਚ ਭਾਈਚਾਰਾ ਹੁੰਦਾ ਜੀ।
ਅੱਛਾ, ਹਾਂ ਹਾਂ, ਬਹੁਤ ਅੱਛਾ, ਬਹੁਤ ਅੱਛਾ।
ਤੇ ਉਹਦੇ ਵਿੱਚ ਹੀ ਜਿਮ ਹਾਊਸ ਬਣਾਤਾ ਜੀ।
ਹੋਰ ਕੀ ਕੁਛ ਕੀਤਾ? ਇੱਕ ਤੇ ਤੁਸੀਂ ਗੈਸਟ ਹਾਊਸ ਬਣਾਇਆ, ਇੱਕ ਤੁਸੀਂ ਜਿਹੜਾ ਛੱਪੜ ਆ ਉਹਨੂੰ ਲੇਕ ਕਨਵਰਟ ਕਰਤਾ, ਗਲੀਆਂ ਬਣਾਈਆਂ, ਕੋਈ ਹੋਰ ਵੀ ਕੰਮ ਕੀਤਾ?
ਅਸੀਂ ਜੀ ਨਰੇਗਾ ਭਵਨ ਬਣਾਇਆ ਜੀ, ਐਸਸੀ ਧਰਮਸ਼ਾਲਾ, ਜਨਰਲ ਧਰਮਸ਼ਾਲਾ ਜੀ, ਪਿੰਡ 'ਚ 4 ਏਕੜ 'ਚ ਦਾਣਾ ਮੰਡੀ ਜੀ, 140 ਪਲਾਟ ਗਰੀਬ ਭਰਾਵਾਂ ਨੂੰ ਝੀਲ ਦੇ ਉੱਤੇ ਕੱਟ ਕੇ ਦਿੱਤੀ ਜੀ।
ਅੱਛਾ। ਹੂੰ। ਅੱਛਾ।
ਪੰਚਾਇਤ ਦੀ ਕਲੋਨੀ 6 ਕਿੱਲੇ 6 ਏਕੜ 'ਚ 5-5 ਮਰਲੇ ਦੇ ਪਲਾਟ, ਜਿੱਥੇ 50,000 ਤੋਂ ਘੱਟ ਮਰਲਾ ਨਹੀਂ ਜੀ, ਉਹਨਾਂ ਨੂੰ ਫ੍ਰੀ ਦਿੱਤੇ।
ਇਹ ਕਿਵੇਂ, ਇਹ ਤੁਸੀਂ ਇਹਦੇ 'ਚ ਇਹ ਸਾਰਾ ਸਰਕਾਰ ਦੇ ਪੈਸਿਆਂ ਨਾਲ ਹੋਇਆ ਜੋ ਫੰਡ ਮਿਲੇ, ਗ੍ਰਾਂਟ ਮਿਲੀ, ਜਾਂ ਕੋਈ ਪਿੰਡ ਦੇ ਲੋਕਾਂ ਨੇ ਵੀ ਇਕੱਠਾ ਕੀਤਾ, ਕੋਈ ਬਾਹਰ ਵਸਦੇ ਪੰਜਾਬੀਆਂ ਨੇ ਵੀ ਯੋਗਦਾਨ ਪਾਇਆ?
ਕਿਉਂਕਿ ਨਹੀਂ ਸੰਧੂ ਸਾਹਿਬ, ਸਾਡੇ ਨਾਲ ਹੀ ਇੱਕ ਡੇਰਾ ਹੀ ਸੰਤ ਬਾਬਾ ਪੂਰਨਦਾਸ ਜੀ ਦਾ, ਉੱਥੇ ਜਿਹੜੀ ਬਿਲਡਿੰਗ ਬਣੀ ਆ ਉਹ ਤੇ ਲੱਗਾ ਹੀ 55 ਤੋਂ 60 ਲੱਖ ਰੁਪਈਆ। ਉਹ 12,000 ਸਕੁਅਰ ਫੁੱਟ ਦੀ ਆ, ਵੀ ਜਦੋਂ ਪਿੰਡ ਦਾ ਕਿਸੇ ਮੌਤ ਹੋ ਜਾਂਦੀ ਆ ਭੋਗ ਪਾਉਣ ਵਾਸਤੇ ਬਣਾਇਆ ਜੀ।
ਅੱਛਾ
ਉਹਦੇ ਤੇ ਪੈਸਾ ਸਰਕਾਰ ਦਾ ਨਹੀਂ ਲੱਗਿਆ, ਕਿਉਂਕਿ ਧਾਰਮਿਕ ਸਥਾਨ ਤੇ ਸਰਕਾਰ ਪੈਸਾ ਦਿੰਦੀ ਨਹੀਂ।
ਅੱਛਾ
ਉਹ ਪੈਸਾ ਸਾਡੇ ਨਗਰ ਨੇ ਦਿੱਤਾ ਜੀ। ਬਾਕੀ ਸਾਰਾ ਪੈਸਾ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੁਆਰਾ 2 ਸੰਗਤ ਦਰਸ਼ਨ ਸਾਡੇ ਪਿੰਡ ਹੀ ਕੀਤੇ ਜੀ ਉਹਨਾਂ ਨੇ, ਇੱਕ 16 ਚ ਕੀਤਾ, ਇੱਕ 14 ਚ ਕੀਤਾ ਜੀ।
ਅੱਛਾ। ਹੂੰ।
ਅੱਧੇ ਪੈਸੇ ਨਰੇਗਾ 'ਚ ਲੱਗੇ ਜੀ, ਪਾਰਕ ਮਨਰੇਗਾ 'ਚ ਬਣਿਆ ਜੀ, ਗਲੀਆਂ ਨਰੇਗਾ 'ਚ, ਢਾਣੀਆਂ ਨੂੰ ਖੜਵੰਜੇ ਨਰੇਗਾ 'ਚ ਬਣੇ ਜੀ, ਔਰ ਵਾਟਰ ਸਪਲਾਈ। ਔਰ ਦੂਜੀ ਜੀ ਸਾਡੇ ਪਿੰਡ ਕਿਸਾਨਾਂ ਦੀ ਅਸੀਂ ਹਾਲਤ ਸੰਧੂ ਸਾਹਿਬ ਸੁਧਾਰੀ। ਸਾਡੇ ਪਿੰਡ ਕਿੱਲਾ ਵਾਟ ਕਿਸੇ ਦੇ ਖਾਲਾ ਨਹੀਂ ਜੀ ਨਹਿਰ ਦਾ, 90% ਪੰਜ ਮੋਘੇ ਆ, ਪੰਜਾਂ ਦੀਆਂ 90% ਪਾਈਪ ਲਾਈਨਾਂ ਪਾਈਆਂ ਜੀ।
ਅੱਛਾ।
ਲੋਕ ਮੋਟਰਸਾਈਕਲ ਤੇ ਜਾਂਦੇ ਆ, ਢੱਕਣ ਖੋਲਦੇ ਆ, ਪਾਣੀ ਲਾ ਕੇ ਘਰੇ ਮੁੜ ਆਉਂਦੇ ਜੀ। ਅੱਜ ਸਾਡੇ ਪਿੰਡ 85,000 ਠੇਕਾ ਜੀ, ਜਿਹੜਾ ਕਿ 40,000 ਰੁਪਇਆ ਜ਼ਮੀਨ ਦਾ ਠੇਕਾ ਸੀ।
ਬੱਲੇ। ਇਹ ਦੱਸੋ ਮੈਨੂੰ ਚਰਨਜੀਤ ਜੀ, ਇਹ ਜਿਹੜਾ ਸਭ ਕੁਝ ਤੁਸੀਂ ਜਦੋਂ ਕੀਤਾ ਵਾ, ਜਦੋਂ ਕੋਈ ਨੇੜਲੇ ਪਿੰਡ ਆਉਂਦੇ ਆ, ਲੋਕ ਆਉਂਦੇ ਨੇੜਲੇ ਪਿੰਡਾਂ ਤੋਂ, ਤੇ ਉਹ ਤੁਹਾਨੂੰ ਕਹਿੰਦੇ ਨਹੀਂ ਵੀ ਇਹ ਤੁਸੀਂ ਕਿਵੇਂ ਕਰ ਲਿਆ, ਸਾਡੇ ਪਿੰਡਾਂ 'ਚ ਤੇ ਹੋਇਆ ਨਹੀਂ ਇਹ?
ਉਹ ਤਾਂ ਸੰਧੂ ਸਾਹਿਬ ਜਦੋਂ ਪਿੱਠ ਥਾਪੜਦੇ ਆ ਆ ਕੇ ਬੁੱਧੀਜੀਵੀ, ਉਦੋਂ ਤਾਂ ਹੌਸਲਾ ਹੋ ਜਾਂਦਾ ਹੈ। ਤੇ ਜਦੋਂ ਆਂਢ ਗੁਆਂਢ ਵੀ ਸਾਡੇ ਹਲਕਾ ਇੰਚਾਰਜ ਸੀ ਜੀ, ਉਹ MLA ਵੀ ਰਹੇ ਰੋਜੀ ਬਰਕੰਦੀ ਜੀ, ਉਹਨਾਂ ਨੂੰ ਵੀ ਬਹੁਤ ਲਾਂਭੇ ਦਿੱਤੇ ਵੀ ਤੁਸੀਂ ਤਾਂ ਹੁਣ ਆਪ ਸਿਸਟਮ ਦਾ ਹਿੱਸਾ ਰਹੇ ਆ ਜੀ, ਚਲੋ ਸਰਕਾਰ 'ਚ ਨਹੀਂ ਸੀ, ਜਦੋਂ ਇੱਕ ਵਾਰ MLA ਬਣ ਜਾਂਦੇ ਆ।
ਹਾਂ ਹਾਂ ਜੀ ਜੀ
ਇਹ ਇਕੱਲਾ ਪੰਜਾਬ ਹੀ ਆ ਜਿੱਥੇ MLA ਦੇ ਹੱਕ ਖੋਹੇ ਗਏ ਆ, ਬਾਕੀ ਆਲ ਹਿੰਦੁਸਤਾਨ 'ਚ MLA ਨੂੰ ਕੋਟਾ ਮਿਲਦਾ ਜੀ। ਜੋ ਤੁਹਾਡੇ ਕੋਲੇ ਕੋਈ ਆਊਗਾ ਸੜਕ ਵਾਸਤੇ ਪੈਸੇ, ਜਿਵੇਂ MP ਦਾ ਕੋਟਾ ਹੁੰਦਾ, ਇਹ ਇਕੱਲਾ ਇਕੱਲਾ ਪੰਜਾਬ 'ਚ ਪਤਾ ਨਹੀਂ ਕਿਉਂ ਹਾਰੇ ਨੂੰ ਤਾਂਹ ਲੰਘਾ ਦਿੱਤਾ ਜਾਂਦਾ ਤੇ ਜਿੱਤੇ ਨੂੰ ਥੱਲੇ ਲਾਹ ਦਿੱਤਾ ਜਾਂਦਾ।
ਬਿਲਕੁਲ। ਹਾਂ ਆ ਇੱਥੇ ਕੁਛ ਨਹੀਂ ਗਾ, ਇੱਥੇ ਕੁਛ ਨਹੀਂ।
ਤੇ ਉਹਦੇ 'ਚ ਜੀ ਉਹ ਲਾਂਭਾ ਮਿਲਦਾ ਉਹਨਾਂ ਨੂੰ ਵੀ ਤੁਸੀਂ 1200 ਵੋਟ ਵਾਲਾ ਪਿੰਡ ਹੈ, ਇਹਨਾਂ ਨੂੰ ਹੀ ਪੈਸੇ ਦੇਈ ਜਾਂਦੇ, ਪਰ ਸਰ ਪੈਸੇ ਉੱਥੇ ਮਿਲਦੇ ਆ।
ਹਾਂ
ਐ ਨਹੀਂ ਹੁੰਦਾ ਵੀ ਤੁਹਾਡੀ ਕਿਸੇ ਪਾਰਟੀ ਨਾਲ ਨੇੜਤਾ, ਉਹਦੇ ਉੱਤੇ ਟੀਮ ਵੀ ਹੈ, BDO, DDPO, XEN, DC ਸਾਹਿਬ, ਉਹ ਸਾਰੇ ਬਕਾਇਦਾ ਅਲਰਟ ਹੁੰਦਾ।
ਬਿਲਕੁਲ ਠੀਕ ਹੈ।
ਜਦੋਂ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਇਸ ਪਿੰਡ 'ਚ ਪੈਸੇ ਸਹੀ ਲੱਗਦੇ ਆ, ਤੇ ਉਹਨਾਂ ਦੀ ਵਾਹ ਵਾਹ ਹੁੰਦੀ ਹੈ ਜਦੋਂ ਸਰਕਾਰ ਸਨਮਾਨ ਕਰਦੀ ਹੈ।
ਇਹ ਮੈਨੂੰ ਦੱਸੋ ਕਿ ਜਦੋਂ ਸਰਪੰਚ ਦੀਆਂ ਚੋਣਾਂ ਹੁੰਦੀਆਂ ਵਾ ਤੇ ਤੁਸੀਂ ਸਰਬਸੰਮਤੀ ਨਾਲ ਸਰਪੰਚ ਚੁਣ ਲੈਂਦੇ ਜੇ ਕਿ ਵੋਟਾਂ ਪੈਂਦੀਆਂ?
ਸਰ 2013 'ਚ ਤਾਂ ਹੋਈ ਸੀ ਜੀ ਸਰਬਸੰਮਤੀ, ਉਦੋਂ ਤਾਂ ਗੁਰੂ ਘਰ 'ਚ ਜਾ ਵੜੇ ਜੀ, ਤੇ ਜਿਹੜੇ ਚਾਹਵਾਨ ਸੀ ਨਾ ਜੀ, ਸਾਰਿਆਂ ਦੀਆਂ ਪਰਚੀਆਂ ਇੱਕ ਡੱਬੇ 'ਚ ਪਾਤੀਆਂ, ਪੰਚਾਂ ਦੀਆਂ ਵੀ ਪਾਤੀਆਂ, ਤੇ ਇੱਕ ਨਿੱਕਾ ਜਿਹਾ ਜਵਾਕ ਠੱਲ ਲਿਆ ਜੀ, ਉਦੋਂ ਪਰਚੀਆਂ ਚੁਕਾਈ ਗਏ ਤੇ ਰੁਪਈਆ ਲੱਗਿਆ ਜੀ 1500 ਸਾਰਾ ਹੀ, ਤੇ ਪੰਚਾਇਤ ਬਣ ਗਈ।
ਹੂੰ ਅੱਛਾ। ਹਾਂ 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 ਹਾਂ
ਉਸ ਤੋਂ ਬਾਅਦ 18 ਆ ਗਈ, ਸਰਕਾਰ ਆ ਗਈ ਕਾਂਗਰਸ ਪਾਰਟੀ ਦੀ।
ਹਾਂ
ਉਹ ਪਤਾ ਨਹੀਂ ਸਮਝ ਨਹੀਂ ਆਉਂਦੀ ਵੀ ਚੰਗੇ ਕੰਮ ਕਰਨ ਵਾਲੇ ਨੂੰ ਵੀ ਮੇਰੇ ਤੇ 4 ਪਰਚੇ ਹੋਏ ਸੰਧੂ ਸਾਹਿਬ, ਸਿਰਫ ਇਸ ਕਰਕੇ ਵੀ ਇੱਥੇ ਅਫਸਰ ਸਾਹਿਬਾਨ ਜ਼ਿਆਦੇ ਆਉਂਦੇ, ਉਹ ਚਰਨਜੀਤ ਦੀ ਪਿੱਠ ਥਾਪੜਦੇ ਆ, ਇਹ ਨਾ ਪਤਾ ਨਹੀਂ ਕੀ ਰਾਸ਼ਟਰਪਤੀ ਬਣ ਜੇ।
ਹਾਂ ਹਾਂ
ਮੇਰੇ ਜਵਾਕ ਤੇ ਵੀ ਪਰਚਾ ਦੇਤਾ 307 ਦਾ, ਉਹ ਖਮਿਆਜਾ ਵੀ ਮੈਨੂੰ ਭੁਗਤਣਾ ਪਿਆ।
ਅੱਛਾ।
2018 ਚ ਪੂਰੀ ਅੜ ਕੇ ਇਲੈਕਸ਼ਨ ਹੋਇਆ ਜੀ, ਆਪਣੇ ਸੀਟਾਂ ਰਿਜ਼ਰਵ,
ਹੂੰ ਹੂੰ
ਸਾਡੇ ਬੰਦਾ ਰਿਲੇਟਡ ਦਾ ਸੀ, ਸਾਡਾ ਸੱਜਣ ਮਿੱਤਰ, ਉਹ ਸਰਪੰਚ ਬਣਿਆ ਜੀ। ਤੇ ਪਰ ਅੰਤ ਤੱਕ ਗਿਣਤੀ ਤੱਕ ਅੜ ਕੇ ਖੜੇ ਰਹੇ ਵੀ ਇਹਨਾਂ ਨੂੰ ਸਰਟੀਫਿਕੇਟ ਨਹੀਂ ਦੇਣਾ।
ਹੂੰ ਹੂੰ
ਇਹ ਤਾਂ ਹੁਣ ਤੁਸੀਂ ਪੰਜਾਬ ਦਾ ਹਿੱਸਾ, ਕੀ ਸਿਆਸਤ ਚੱਲੀ ਜਾਂਦੀ ਜੀ।
ਹੂੰ ਆ ਮੈਂ ਸਭ ਸਮਝਦਾ ਜੀ।
ਤੇ 7 ਸਾਲ ਤੋਂ ਸਾਨੂੰ ਜੀ 14ਵਾਂ ਜਾਂ 13ਵਾਂ ਜਾਂ 15ਵਾਂ ਵਿੱਤ ਕਮਿਸ਼ਨ ਆ ਗਿਆ, ਸਾਨੂੰ ਪੰਜਾਬ ਸਰਕਾਰ ਵੱਲੋਂ 100 ਰੁਪਈਆ ਨਹੀਂ ਦਿੱਤਾ।
ਹੂੰ
5 ਸਾਲ ਪਹਿਲਾਂ ਬੀਬੀ ਸਾਡੇ ਹਲਕਾ ਇੰਚਾਰਜ ਸੀ ਕਰਨ ਬਰਾੜ, ਹੁਣ ਆਹ ਸਰਕਾਰ ਹੈ, ਇਹ ਸਾਡੇ ਨਾਲ ਐਂ ਵਿਤਕਰਾ ਕਰਦੇ ਆ ਵੀ ਇਹ ਪੰਚਾਇਤ ਸ਼੍ਰੋਮਣੀ ਅਕਾਲੀ ਦਲ ਦੀ ਆ। ਹੁਣ ਇਹ 'ਚ ਸਾਡਾ ਕਸੂਰ ਦੱਸ ਦਿਓ ਕੀ ਹੈ ਜੀ? ਜੇ ਅਸੀਂ ਪੈਸੇ ਨਾ ਲਾਏ ਹੋਣ, ਕੰਮ ਨਾ ਕੀਤਾ ਹੋਵੇ, ਫਿਰ ਤਾਂ ਅਸੀਂ ਦੇਣਦਾਰ ਆ। ਸਾਰੇ ਹਿੰਦੁਸਤਾਨ 'ਚ ਪਿੰਡ ਦਾ ਨਾਂ ਚਮਕਾਤਾ, ਬਰੀ ਵਾਲੇ ਮੰਡੀ ਤੋਂ ਪਿੰਡ ਨਹੀਂ ਕੋਈ ਜਾਣਦਾ ਸੀ, ਅੱਜ ਸਾਨੂੰ ਫੇਰ ਉਹ ਦੇਣੀਆਂ ਭੁਗਤੀ ਜਾਂਦੀਆਂ ਜੀ। ਔਰ ਉਸ
ਬਹੁਤ ਅਫਸੋਸ ਦੀ ਗੱਲ ਹੈ ਚਰਨਜੀਤ ਸਿੰਘ ਜੀ, ਤੁਸੀਂ ਬੜਾ ਵਧੀਆ ਕੰਮ ਕਰ ਰਹੇ ਜੇ ਔਰ ਅਸੀਂ ਆਸ ਕਰਦੇ ਹਾਂ ਇਹ ਕੰਮ ਇਦਾਂ ਹੀ ਚੱਲਦਾ ਰਹੂਗਾ ਔਰ ਸਰਕਾਰਾਂ ਜਿਹੜੀਆਂ ਵਾ ਉਹਨਾਂ ਨੂੰ ਵੀ ਹੌਲੀ ਹੌਲੀ ਹੋਸ਼ ਆਊਗੀ ਵੀ ਇਹ ਚੰਗਾ ਕੰਮ ਕਰਦੇ, ਇਹਨਾਂ ਦੀ ਪਿੱਠ ਥਾਪੜਨ ਦੀ ਲੋੜ ਆ, ਇਹਨਾਂ ਤੇ ਪਰਚੇ ਦੇਣ ਦੀ ਲੋੜ ਨਹੀਂ ਜੀ।
ਇੱਕ ਹੀ ਸੰਧੂ ਸਾਹਿਬ ਬੇਨਤੀ ਹੈ ਜੀ, ਆ ਹੁਣ ਅਗਲੀਆਂ ਇਲੈਕਸ਼ਨਾਂ ਆਉਣੀਆਂ ਜੀ, ਹੁਣ ਪ੍ਰਬੰਧਕ ਲੱਗਿਆ ਹੋਇਆ ਜੀ, ਜਿਹੜੇ ਬੰਦੇ ਨੇ ਆਪਦੇ ਹੱਥਾਂ ਨਾਲ ਬਣਾਇਆ ਹੋਵੇ ਨਾ ਜੀ, ਉਹ ਆਪਦੇ ਹੱਥੀਂ ਢਹਿੰਦਾ ਨਹੀਂ ਵੇਖ ਸਕਦਾ।
ਹੂੰ ਹੂੰ ਹੂੰ
ਅਸੀਂ ਜਿੰਨੇ ਮੈਂਬਰ ਆ, ਸਾਬਕਾ ਸਰਪੰਚ ਆ, ਅਸੀਂ ਘਰਾਂ ਤੋਂ ਪਾਰਕ ਦੀ ਕਟਾਈ ਕਰ ਰਹੇ ਹਾਂ।
ਹੂੰ
2 ਏਕੜ 'ਚ ਪਾਰਕ ਹੈ, 5 ਮਰਲੇ ਨਹੀਂ ਪਾਰਕ ਘਰੇ ਸੂਤ ਆਉਂਦਾ ਜੀ।
ਹੂੰ
ਉਹਦੇ 'ਚ ਸਪਰੇਆਂ ਰੇਹਾਂ ਵੀ ਸਿਉਂਖ ਨਾ ਖਾ ਜੇ, ਤੇ ਸਾਨੂੰ ਗਾਂਹ ਵਾਸਤੇ ਰੋਕਣ ਵਾਸਤੇ ਨਾ ਜੀ ਵੀ ਇਹ ਗਾਂਹ ਨੂੰ ਨਾ ਬਣ ਜਾਣ, ਸਾਡੇ ਤੇ ਝੂਠਾ ਇਲਜ਼ਾਮ ਲਾਤਾ ਵੀ ਇਹ ਤਾਂ ਪੰਚਾਇਤ ਦੀ ਜ਼ਮੀਨ ਤੇ ਹੀ ਕਬਜ਼ਾ ਕਰ ਲਿਆ, ਇਹਨਾਂ ਨੂੰ ਨੋ ਡਿਊ ਨਾ ਮਿਲੇ।
ਹੂੰ
ਇਹ ਤੁਸੀਂ ਇੱਕ ਹੋਰ ਯਾਦ ਰੱਖਿਓ, ਸਾਡੇ ਕਾਗਜ਼ ਵੀ ਰੱਦ ਹੋਣਗੇ, ਜਿਹੜੀ ਇਹਨਾਂ ਦੀ ਉਮੀਦ ਹੈ।
<laughs> ਹਾਂ
ਤੇ ਉਦੋਂ ਵੀ ਹੋ ਸਕਦਾ ਤੁਹਾਨੂੰ ਬੇਨਤੀ ਕਰੀਏ ਵੀ ਸਾਡੀ ਜਿਹੜੀ ਆਵਾਜ਼ ਆ ਲੋਕਾਂ ਤਾਈਂ ਆਈ ਜਾਵੇ, ਵੀ ਸਾਡੇ ਖੁੱਲ੍ਹਾ ਛੱਡ ਦਿਓ।
ਹਾਂ,
ਅਸੀਂ ਜਿਹੜੀ ਜਿੱਤ ਗਏ ਉਹ ਸਰਕਾਰ ਦਾ ਹੀ ਹੁੰਦਾ, ਪੰਚਾਇਤ ਕਦੇ ਵੀ ਕਿਸੇ ਪਾਰਟੀ ਦੀ ਨਹੀਂ ਹੁੰਦੀ, ਪੰਚਾਇਤ ਪਿੰਡ ਦੀ ਹੁੰਦੀ ਹੈ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਕੋਈ ਗੱਲ ਨਹੀਂ, ਮੈਂ ਜਦੋਂ ਕੋਈ ਦਿੱਕਤ ਆਈ ਤੇ ਜ਼ਰੂਰ ਸੰਪਰਕ ਕਰਿਓ, ਆਪਾਂ ਜ਼ਰੂਰ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਜੋਗੇ ਆਪਾਂ ਹੈਗੇ ਆ। ਬਹੁਤ ਮਿਹਰਬਾਨੀ ਚਰਨਜੀਤ ਸਿੰਘ ਜੀ, ਤੁਸੀਂ ਸਮਾਂ ਕੱਢਿਆ ਔਰ ਇਹ ਸਾਰੀ ਗੱਲ ਦੱਸੀ। ਮੈਨੂੰ ਲੱਗਦਾ ਵਾ ਜੋ ਤੁਸੀਂ ਕਰ ਰਹੇ ਜੇ ਇਹਦੇ ਤੋਂ ਬਹੁਤ ਸਾਰੇ ਪੰਜਾਬ ਦੇ ਲੋਕ, ਪੰਜਾਬ ਦੇ ਪਿੰਡ ਜਿਹੜੇ ਨੇ ਉਹ ਇਹਦੇ ਤੋਂ ਸੀਖ ਲੈਣਗੇ। ਬਹੁਤ ਧੰਨਵਾਦ।
ਅਸੀਂ ਤੁਹਾਨੂੰ welcome ਕਰਦੇ ਹਾਂ, ਸਾਰੀ ਟੀਮ ਲੈ ਕੇ ਆਇਓ ਸਾਡੇ ਪਿੰਡ, ਤੇ ਬਾਕੀ ਅੱਖਾਂ ਨਾਲ ਵੇਖ ਕੇ ਤੁਹਾਡੇ ਕੈਮਰਾ ਸਾਰੇ ਆਵਾਮ ਨੂੰ ਵਿਖਾਵੇ, ਸਾਨੂੰ ਬਹੁਤ ਖੁਸ਼ੀ ਹੋਊਗੀ।
ਜ਼ਰੂਰ ਜ਼ਰੂਰ, ਮਿਹਰਬਾਨੀ, thank you, ਸਤਿ ਸ਼੍ਰੀ Akal.
Thank you.